ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੈ ਮਿੱਤਰੋ, ਬਹੁਤ ਭਰਾ ਕਹੀ ਜਾਂਦੇ khurak ਦੀ, khurak ਦੀ ਵੀਡੀਓ, khurak ਦੀ, ਹਨਾ। ਸੋ ਲੈ ਅੱਜ ਆਪਾਂ ਪਾਉਣ ਲੱਗੇ ਹਾਂ khurak ਦੀ ਵੀਡੀਓ, ਠੀਕ ਹੈ। ਤੇ ਕਰ ਲਿਓ ਨੋਟ ਵੀ ਕੀ ਕੀ khurak ਹੈ, ਠੀਕ ਹੈ, ਇਸ ਟਾਈਮ ਦੀ। ਤੇ ਲੈ ਮਿੱਤਰੋ, ਕਰਨ ਲੱਗੇ ਆਪਾਂ khurak ਤਿਆਰ ਆ, ਠੀਕ ਹੈ। ਜਿਹੜੇ ਭਰਾ ਮੇਰੇ ਹਨਾ ਮੇਰੇ ਵਰਗੇ ਨੇ ਵਿਚਾਰੇ, ਉਨੀ ਕੀ khurak ਰਲਾ ਕੇ, ਠੀਕ ਆ, ਉਨੀ ਕੀ ਆਪਾਂ ਪਾਉਣੀ ਆ। ਤੇ ਆਪਾਂ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕੀ ਕੀ ਚੀਜ਼ ਹੈ। ਪਹਿਲਾਂ ਰਲਾ ਲਈਏ। ਤੇ ਫਿਰ ਦੱਸਾਂਗੇ ਆਪਾਂ ਕੀ ਕੀ ਆ। ਇਹ khurak ਬਈ ਜਾਨਵਰ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਪਰ ਪੱਟੇ ਹੋਏ ਨੇ ਹੁਣ ਆਪਾਂ, ਤੇ ਜੇ ਜਾਨ ਹੋਊਗੀ ਫੇਰ ਹੀ ਪਰ ਆਉਣਗੇ ਬਾਈ, ਨਹੀਂ ਨਹੀਂ ਆਉਣੇ ਹਨਾ ਚੱਜ ਨਾਲ, ਕੋਈ ਪਤਾ ਨਹੀਂ ਲੱਗਣਾ ਫਿਰ। ਛੋਲੇ ਆਪਾਂ ਤਾਂ ਘੱਟ ਪਾਏ ਨੇ ਬਈ, ਕਿਉਂਕਿ ਆਪਾਂ ਛੋਲਿਆਂ ਦੀ ਦਾਲ ਵੱਧ ਪਾਈ ਆ ਵਿੱਚ, ਠੀਕ ਹੈ। ਆਹ ਹੋ ਗਿਆ ਆਪਣੇ। ਇੱਕ ਥੰਬਨੇਲ ਵਾਸਤੇ ਫੋਟੋ ਖਿੱਚ ਲਈ ਆਪਾਂ, ਠੀਕ ਹੈ। ਤੇ ਲੈ ਮਿੱਤਰੋ, ਲੱਗੇ ਆਪਾਂ ਰਲਾਉਣ, ਠੀਕ ਹੈ। ਫੇਰ ਆਪਾਂ ਇਹ khurak ਵੀ ਦੱਸਾਂਗੇ ਤੇ ਫਾਇਦੇ ਵੀ ਦੱਸਾਂਗੇ ਤੇ ਕਿੰਨੀ ਕਿੰਨੀ ਪਾਉਣੀ ਆ ਉਹ ਵੀ ਦੱਸਾਂਗੇ, ਠੀਕ ਹੈ। ਪਹਿਲਾਂ ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਰਲਾ ਲਈਏ। ਹੁਣ ਬਰਾਏ ਤੰਦਰੁਸਤੀ ਦੇਵੇ, ਕਿਉਂ ਬਹੁਤ ਭਰਾਵਾਂ ਦੇ ਕਮੈਂਟ ਸੀਗੇ ਬਾਈ khurak ਦਾ ਵੀ ਦੱਸ ਦੇ, ਠੀਕ ਹੈ। ਕਈ ਭਰਾ ਮੈਨੂੰ ਕਮੈਂਟ ਵੀ ਕਰਦੇ ਨੇ ਤੇ ਮੈਸੇਜ ਵੀ ਕਰਦੇ ਆ ਇੰਸਟਾ ਤੇ ਪਰਸਨਲ, ਠੀਕ ਆ, ਵੀ ਬਾਈ ਸਾਨੂੰ ਗੇਮ ਦੱਸ ਦੇ, ਅਸੀਂ ਕਦੇ ਸਾਂਭਿਆ ਨਹੀਂ ਗਾ। ਤੇ ਮੈਂ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਬਾਈ, ਆਪਣੀ ਤੁਸੀਂ ਜੇ ਵੀਡੀਓ ਦੇਖ ਲਿਆ ਕਰੋਗੇ ਨਾ ਪੂਰੀ, ਠੀਕ ਆ, ਤੁਸੀਂ ਆਪ ਹੀ ਸਾਰਾ ਕੁਝ ਸਿੱਖ ਜਾਓਗੇ ਯਾਰ। ਕਿਉਂਕਿ ਗਾਂਹ ਜਿਵੇਂ ਆਪਾਂ ਬਾਜ਼ੀਆਂ ਛੱਡਾਂਗੇ, ਠੀਕ ਆ, ਕਿਵੇਂ ਸਾਂਭਾਂਗੇ ਆਪਾਂ, ਉਹ ਵੀ ਸਾਰਾ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਾਂਗੇ, ਆਪਾਂ ਲੁਕਾਉਂਦੇ ਕੁਛ ਨਹੀਂ, ਠੀਕ ਆ। ਜਦੋਂ kabutar ਸਾਂਭਿਆ ਕਰਾਂਗੇ ਤੁਹਾਡੇ ਭਰਾਵਾਂ ਨਾਲ ਵੀਡੀਓ ਪਾਇਆ ਕਰਾਂਗੇ, ਠੀਕ ਹੈ। ਜਿੰਨੀਆਂ ਬਾਜ਼ੀਆਂ ਛੱਡਾਂਗੇ, ਕੀ ਰਿਜ਼ਲਟ ਹੈ, ਕੀ ਗੱਲਬਾਤ ਹੈ, ਕੀ ਪਾਉਣਾ ਕੀ ਨਹੀਂ ਪਾਉਣਾ, ਠੀਕ ਹੈ, ਸਾਰਾ। ਤੇ ਇੱਕ ਮੇਰੇ ਭਰਾ ਨੇ ਕਮੈਂਟ ਕੀਤਾ ਸੀ ਮਲਟੀ ਸਟਾਰ ਤੇ, ਠੀਕ ਹੈ। ਕਹਿੰਦਾ ਬਾਈ ਮਲਟੀ ਸਟਾਰ ਦਾ ਤੈਨੂੰ ਵੀ ਨਹੀਂ ਪਤਾ, ਠੀਕ ਆ, ਉਹ 100 150 ਦਾ ਨਹੀਂ ਕਹਿੰਦਾ, 500 ਤੋਂ ਉੱਤੇ ਦਾ ਹੀ ਆਉਂਦਾ। ਤੇ ਉਹ ਭਰਾ ਨੂੰ ਕਹਿਣਾ ਚਾਹੁੰਦਾ ਵੀ ਵੀਰ ਮੇਰਿਆ, ਪਹਿਲਾਂ ਮੇਰੀਆਂ ਨਾ ਵੀਡੀਓ ਦੇਖ ਲੈ ਪੁਰਾਣੀਆਂ ਵੀ ਜਾ ਕੇ, ਠੀਕ ਹੈ, ਉਹਨਾਂ 'ਚ ਵੀ ਆਪਾਂ ਪਾਇਆ ਹੋਇਆ ਵੀ ਹੈ, ਰੇਟ ਵੀ ਦੱਸਿਆ ਹੋਇਆ ਤੇ ਦਿਖਾਇਆ ਹੋਇਆ ਵੀ ਹੈ, ਠੀਕ ਹੈ। ਪਹਿਲਾਂ ਗੱਲ ਦੇਖ ਲਿਆ ਕਰੋ, ਫੇਰ ਬੋਲਿਆ ਕਰੋ, ਠੀਕ ਹੈ। ਮਨ ਆਈ ਜਾਂ ਮੂੰਹ ਆਈ ਗੱਲ ਨਾ ਕਿਹਾ ਕਰੋ, ਪਹਿਲਾਂ ਸੋਚ ਵਿਚਾਰ ਕੇ ਤੋਲ ਕੇ ਗੱਲ ਫੇਰ ਕਹਿਣੀ ਚਾਹੀਦੀ ਆ ਬੰਦੇ ਨੂੰ, ਹਨਾ। ਮਲਟੀ ਸਟਾਰ ਆ ਵੀਰੇ ਜਿਹੜਾ 100 ml 'ਚ ਹੈ ਨਾ, ਉਹ ਪਹਿਲਾਂ ਤਾਂ 100 ਦਾ ਹੀ ਮਿਲਦਾ ਸੀ, ਉਦੋਂ ਬਾਅਦ 120 ਦਾ ਹੋ ਗਿਆ ਸੀ ਤੇ ਹੁਣ ਵੱਧੋ ਵੱਧ 150 ਦਾ ਹੋ ਗਿਆ ਉਹ, ਹਨਾ, ਇਦੋਂ ਵੱਧ ਨਹੀਂ ਹੋਣਾ। ਤੇ ਹੱਥ ਜੋੜ ਕੇ ਬੇਨਤੀ ਆ, ਕਮੈਂਟ ਕਰਨ ਤੋਂ ਪਹਿਲਾਂ ਮਾੜਾ ਜਿਹਾ ਦੇਖ ਲਿਆ ਕਰੋ। ਤੇ ਇੱਕ ਜਿਹੜਾ ਤੁਹਾਨੂੰ ਪਰ ਪਟਾਈ ਦਾ ਮੈਂ ਸਾਰਾ ਕੁਝ ਵੈਸੇ ਦੱਸ ਹੀ ਦਿੱਤਾ ਸੀ, ਠੀਕ ਹੈ। ਤੇ ਹੁਣ ਜਿਹੜੀਆਂ ਭਰਾਓ ਅੰਦਰਲੀਆਂ ਪੱਟਣੀਆਂ ਨੇ, ਉਹਦੀ ਗਾਹਾਂ ਵੀਡੀਓ ਵੀ ਆ ਜਾਊਗੀ, ਠੀਕ ਆ, ਤੁਹਾਡੇ ਮੂਹਰੇ ਆਈ ਗਈ ਹੋਣੀ ਪਹਿਲੀ ਗੱਲ ਤਾਂ, ਠੀਕ ਆ। ਤੇ ਜਿਹੜੇ ਭਰਾ ਨੇ ਨਹੀਂ ਦੇਖੀ ਤਾਂ ਉਹ ਪਿਛਲੀ ਆਪਣੀਆਂ ਵੀਡੀਓ 'ਚ ਜਾ ਕੇ ਦੇਖ ਸਕਦਾ, ਠੀਕ ਆ, ਆਪਣੀ ਵੀਡੀਓ ਪਾਈ ਹੋਈ ਹੈ। ਕਿਉਂਕਿ ਬਈ ਪਰ ਪਟਾਈ ਤੋਂ ਬਾਅਦ ਹੀ ਸਾਰਾ ਕੰਮ ਆਪਣਾ ਬਾਜੀ ਵਾਲਾ ਸ਼ੁਰੂ ਹੁੰਦਾ। ਜੇ ਬਾਜੀ ਜਿੱਤਣੀ ਹੈ, ਠੀਕ ਆ, ਤਾਂ ਪਰ ਪਟਾਈ ਤੋਂ ਹੀ ਸਾਰਾ ਧਿਆਨ ਰੱਖਣਾ ਪਊਗਾ, ਕਿਉਂਕਿ ਜੇ ਇੱਕ ਵਾਰੀ ਜਾਨਵਰ ਦੇ ਪਰ ਮਾੜੇ ਆ ਗਏ, ਠੀਕ ਆ, ਤੁਸੀਂ ਐਂ ਹਿਸਾਬ ਲਾ ਲਓ ਵੀ ਆਪਾਂ ਬਾਜੀ ਤੋਂ ਪਿੱਛੇ ਹਟ ਗਏ ਇੱਕ ਹਿਸਾਬ ਦਾ। ਕਿਉਂਕਿ ਮੈਨੂੰ ਪਤਾ ਨਵੇਂ ਭਰਾਵਾਂ ਨੇ ਬਈ ਉਹੀ 2-3 ਬਾਜ਼ੀਆਂ ਛੱਡਣੀਆਂ ਹੁੰਦੀਆਂ, ਉਹੀ ਜੇ ਜਾਨਵਰਾਂ ਦੇ ਪਰ ਹੀ ਨਾ ਸਹੀ ਆਏ ਤੇ ਵਿਚਾਰਿਆਂ ਦੀ ਮਿਹਨਤ ਵੀ ਵਿੱਚ ਹੀ ਜਾਊ। ਇਸੇ ਕਰਕੇ ਆਪਾਂ ਸਾਰੀ ਕੱਲੀ ਕੱਲੀ ਚੀਜ਼ ਹਨਾ ਦੂਰੀ ਦੂਰੀ ਬਾਹਰ ਦੱਸਦੇ ਹਾਂ। ਕਈ ਭਰਾ ਕਹਿੰਦੇ ਆ ਬਈ ਦੂਰੀ ਦੂਰੀ ਬਾਹਰ ਦੱਸੀ ਜਾਂਦਾ, ਵੀਡੀਓ ਲੰਮੀ ਕਰ ਦਿੰਦਾ, ਠੀਕ ਹੈ। ਕਈ ਭਰਾਵਾਂ ਨੂੰ ਬਈ ਨਹੀਂ ਪਤਾ ਲੱਗਦਾ, ਕਈ ਭਰਾ ਭਜਾ ਕੇ ਵੀਡੀਓ ਦੇਖਦੇ ਨੇ, ਇਹਦੇ ਕਰਕੇ ਮੈਨੂੰ ਦੂਰੀ ਵਾਰ ਬੋਲਣਾ ਪੈਂਦਾ, ਠੀਕ ਹੈ। ਤੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਪੂਰੀ ਦੇਖ ਲਿਆ ਕਰੋ ਤੇ ਯਾਰ ਗਾਂਹ ਸ਼ੇਅਰ ਵੀ ਕਰ ਦਿਆ ਕਰੋ, ਤੁਹਾਡੇ ਭਰਾਵਾਂ ਵਾਸਤੇ ਹੀ ਬਣਾਉਣਾ ਯਾਰ, ਠੀਕ ਹੈ। ਜੇ ਤੁਸੀਂ ਸਪੋਰਟ ਕਰੋਗੇ ਫੇਰ ਹੀ ਆਪਾਂ ਅੱਗੇ ਵਧਾਂਗੇ ਨਾ, ਠੀਕ ਹੈ, ਫੇਰ ਹੀ ਗਾਂਹ ਲਾਈਵ ਲੂਈਵ ਤੱਕ ਪਹੁੰਚਾਂਗੇ, ਬਾਜ਼ੀਆਂ ਲਾਈਵ ਫੇਰ ਹੀ ਤੁਹਾਡੇ ਭਰਾਵਾਂ ਨਾਲ ਕਰਾਂਗੇ। ਬਾਕੀ ਇੱਕ ਬਸ ਹੁਣ ਮਜਬੂਰੀ ਆ, ਕੈਮਰਾ ਖਰਾਬ ਹੋ ਰਿਹਾ ਬਾਈ, ਇਸ ਕਰਕੇ ਕੋਈ ਇੰਟਰਵਿਊ ਨਹੀਂ ਆ ਰਿਹਾ, ਠੀਕ ਹੈ। ਬਾਬਾ ਸੁੱਖ ਰੱਖੇ ਤੇ ਕੈਮਰਾ ਸੈੱਟ ਹੋ ਗਿਆ ਤੇ ਫਿਰ ਆਪਾਂ ਬਾਜ਼ੀਆਂ ਤੋਂ ਪਹਿਲਾਂ ਪਹਿਲਾਂ ਕੋਈ ਚੰਗੇ ਖਿਡਾਰੀਆਂ ਦੇ ਇੰਟਰਵਿਊ ਵੀ ਲਿਆਵਾਂਗੇ, ਕੋਈ ਸਿੱਖਣ ਨੂੰ ਵੀ ਤੁਹਾਨੂੰ ਦੱਸਾਂਗੇ। ਬਾਕੀ ਤਾਂ ਆਪਾਂ ਦੱਸੀ ਜਾਂਦੇ ਹਾਂ ਤੁਹਾਨੂੰ ਸਾਰਾ ਕੁਝ ਭਰਾਵਾਂ ਨੂੰ, ਹਨਾ। ਬਾਕੀ ਚਲੋ ਕਈ ਭਰਾ ਫੇਰ ਵੀ ਨਹੀਂ ਵਿਸ਼ਵਾਸ ਕਰਦੇ, ਠੀਕ ਆ, ਉਹਨਾਂ ਵਾਸਤੇ ਆਪਾਂ ਇੰਟਰਵਿਊ ਵੀ ਲਿਆਵਾਂਗੇ। ਵਾਹਿਗੁਰੂ ਛੇਤੀ ਹੱਥ ਫੜੇ ਤੇ ਆਪਾਂ ਕੈਮਰਾ ਸੈੱਟ ਕਰਾ ਲਈਏ। ਇਹ ਆਪਾਂ khurak ਬਾਈ ਓਨੀ ਕੀ ਬਣਾਈ ਹੈ, ਠੀਕ ਹੈ, ਜਿੰਨਾ ਕੁ ਆਪਣਾ ਹੱਥ, ਆਪਾਂ ਉਹ ਕੰਮ ਨਹੀਂ ਹੈਗਾ ਵੀ ਆਪਾਂ ਬਈ ਕੁਆਂਟਲ ਡੇਢ ਡੇਢ ਕੁਆਂਟਲ ਪਹਿਲਾਂ ਹੀ ਬਣਾ ਕੇ ਰੱਖ ਲੈਂਦੇ khurak ਆ, ਠੀਕ ਆ। ਆਪਾਂ ਤਾਂ ਟਾਈਮ ਟੂ ਟਾਈਮ ਉਹੀ ਗੱਲ, 10 ਦਿਨਾਂ ਦੀ ਬਣਾਈ, ਉਦੋਂ ਬਾਅਦ 10 ਦਿਨਾਂ ਦੀ ਫੇਰ ਬਣਾਈ, ਆਪਣਾ ਕੰਮ ਤਾਂ ਆਹ ਹੈ, ਠੀਕ ਆ। ਆਪਾਂ ਇਕੱਠੀ ਇੱਕੋ ਵਾਰੀ 'ਚ ਬਣਾ ਕੇ ਡਰਮ ਭਰ ਕੇ ਨਹੀਂ ਰੱਖਣ ਵਾਲੇ ਹੈਗੇ ਬਈ, ਆਪਾਂ ਤਾਂ ਹਜੇ ਢੋਲੀਆਂ ਵਾਲੇ ਹੀ ਆ। ਹੁਣ ਇਹਦੇ 'ਚ ਤੁਹਾਨੂੰ ਮੈਂ ਦੱਸਦਾ ਕੀ ਕੀ ਚੀਜ਼ ਹੈ, ਠੀਕ ਹੈ। ਆਹ ਦੇਖ ਲਓ ਬਈ, ਆ ਦੇਖੋ, ਇਹਦੇ 'ਚ ਬਈ ਕਣਕ ਹੈ, ਠੀਕ ਹੈ, ਛੋਲਿਆਂ ਦੀ ਦਾਲ ਹੈ, ਮੂੰਗੀ ਹੈ, ਮੋਠ ਹੈ, ਛੋਲੇ ਨੇ ਤੇ ਤਾਰਾ ਮੀਰਾ ਤੇ ਤਿਲ ਹੈ ਚਿੱਟੇ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਇਹ ਹੈ ਬਈ 10 ਤੋਂ 12 ਕਿਲੋ ਕਣਕ ਸੀ, ਠੀਕ ਹੈ, 2-2 ਕਿਲੋ ਸੀਗੇ, 2 ਕਿਲੋ ਮੂੰਗੀ ਸੀ, 2 ਕਿਲੋ ਮੋਠ ਸੀਗੇ, ਠੀਕ ਹੈ, 3 ਕਿਲੋ ਤਾਰਾ ਮੀਰਾ ਸੀ, ਕਿਲੋ ਤਿਲ ਸੀ, ਠੀਕ ਹੈ, ਤੇ 1.5 ਕਿਲੋ ਦਾਲ ਸੀਗੀ ਤੇ ਕਿਲੋ ਛੋਲੇ ਸੀ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਆਪਾਂ ਮਿਲਾਈਆਂ ਨੇ, ਠੀਕ ਹੈ। ਇਹ ਸਾਰੇ ਮੇਰੇ ਛੋਟੇ ਭਰਾਵਾਂ ਵਾਸਤੇ khurak ਹੈ, ਜਿਹੜੇ ਮੇਰੇ ਵਰਗੇ ਨੇ ਵਿਚਾਰੇ, ਠੀਕ ਹੈ, ਘੱਟ khurak ਹੀ ਬਣਾਉਂਦੇ ਆ, ਕਿਉਂਕਿ ਬਈ ਆਪਾਂ ਲੋਕਾਂ ਵਾਂਗੂ ਸ਼ੋਸ਼ੇਬਾਜ਼ੀਆਂ ਵਾਲੇ ਹੈ ਨਹੀਂ ਵੀ ਆਪਾਂ ਫੁਕਰੀ ਜਾਂ ਹਵਾ ਵਾਲੇ ਆ। ਜਿਹੜੀ ਗੱਲ ਸੱਚ ਆਪਾਂ ਉਹ ਸੱਚ ਹੀ ਦੱਸਦੇ ਆ, ਠੀਕ ਆ। ਤੁਹਾਡੇ ਭਰਾਵਾਂ ਨਾਲ ਜੋ ਗੱਲ ਆ ਸਿੱਧੀ ਸੱਚ ਹੀ ਸ਼ੇਅਰ ਕਰਦੇ ਆ। ਤੇ ਇਹ ਤੋਂ ਬਾਅਦ ਬਈ ਹੁਣ ਵੀਡੀਓ ਤੇ ਵੀਡੀਓ ਹੀ ਆਉਣਗੀਆਂ, ਕਿਉਂਕਿ ਗਾਂਹ ਹੁਣ ਆਪਣਾ ਟਾਈਮ ਆਉਣ ਵਾਲਾ। ਹੁਣ ਆਪਾਂ ਸਾਰਾ ਸਮਾਨ ਵੀ ਬਣਾਵਾਂਗੇ, ਗੁੜ ਵੀ ਬਣਾਉਣਾ ਹੈ ਨਾ, ਪਾਣੀ ਵੀ ਬਣਾਵਾਂਗੇ, ਘਰ ਵਾਲਾ ਪਾਣੀ ਵੀ ਬਣਾਵਾਂਗੇ, ਜੋ ਕੁਝ ਵੀ ਬਣਾਵਾਂਗੇ ਸਾਰਾ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਾਂਗੇ। ਜੇ ਵਾਹਿਗੁਰੂ ਨੇ ਸੁੱਖ ਰੱਖੀ ਤਾਂ ਜੇ ਗੋਲੀ ਬਣਾਈ ਤਾਂ ਆਪਾਂ ਜਿਹੜੀ ਐਨਰਜੀ ਵਾਲੀ ਗੋਲੀ ਹੁੰਦੀ ਹੈ ਉਹ ਵੀ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਾਂਗੇ, ਠੀਕ ਹੈ, ਵੀ ਉਹਦੇ 'ਚ ਕੀ ਕੀ ਪੈਂਦਾ। ਬਸ ਤੁਹਾਡਾ ਕੰਮ ਕੀ ਹੈ, ਚੈਨਲ ਨੂੰ ਸਪੋਰਟ ਕਰੋ, ਦੱਬ ਕੇ ਸ਼ੇਅਰ ਕਰੋ ਤੇ ਲਾਈਕ ਕਰਿਆ ਕਰੋ ਜ਼ਰੂਰ, ਤੇ ਵੀਡੀਓ ਪੂਰੀ ਦੇਖਿਆ ਕਰੋ। ਬਸ ਤੁਹਾਡਾ ਆਹ ਕੰਮ ਹੈ ਭਰਾ ਬਣ ਕੇ, ਜਿਹੜੇ 10-12 ਮਿੰਟ ਹੁੰਦੇ ਕੱਢ ਲਿਆ ਕਰੋ ਸਮਾਂ ਆਪਦਾ, ਕਿਉਂਕਿ ਮੈਨੂੰ ਪਤਾ ਸਾਰੇ ਭਰਾ ਕੰਮਕਾਰ ਵਾਲੇ ਆ, ਠੀਕ ਹੈ। ਜਦੋਂ 6 ਵਜੇ ਤੁਹਾਡੀ ਛੁੱਟੀ ਹੋ ਜਾਂਦੀ ਹੈ, ਉਦੋਂ ਬਾਅਦ ਆਪਦਾ ਜਦੋਂ ਐਨ ਨਹਾ ਧੋ ਕੇ ਫਰੈਸ਼ ਹੋ ਕੇ ਬਹਿ ਜਾਂਦੇ ਹੋ, ਉਦੋਂ ਵੀਡੀਓ ਦੇਖਿਆ ਕਰੋ, ਫਿਰ ਕੋਈ ਖਾਨੇ 'ਚ ਵੀ ਵੜ ਜਾਂਦਾ। ਉੱਧਰੋਂ ਆਪਾਂ ਕੰਮ ਕਰੀ ਜਾਂਦੇ ਹੁੰਦੇ ਹਾਂ, ਉੱਧਰੋਂ ਵੀਡੀਓ ਦੇਖਣ ਲੱਗ ਜਾਂਦੇ ਹਾਂ, ਠੀਕ ਆ, ਫਿਰ ਬਾਈ ਕੁਛ ਨਹੀਂ ਦਿਮਾਗ 'ਚ ਵੜਦਾ, ਫਿਰ ਤਾਂ ਉੱਤੋਂ ਦੀ ਲੰਘ ਜਾਂਦੀਆਂ ਨੇ ਗੱਲਾਂ, ਠੀਕ ਹੈ। ਸੋ ਇਹਦੇ ਕਰਕੇ ਭਰਾ ਬਣ ਕੇ ਵੀਡੀਓ ਪੂਰੀ ਦੇਖਿਆ ਕਰੋ ਤੇ ਟਾਈਮ ਕੱਢ ਕੇ ਦੇਖਿਆ ਕਰੋ, ਭੱਜ ਭਜਈਏ 'ਚ ਵੀਡੀਓ ਨਾ ਦੇਖਿਆ ਕਰੋ। ਤਾਂ ਹੀ ਬਾਅਦ 'ਚ ਮੈਨੂੰ ਭਰਾਵਾ ਕਮੈਂਟ ਆਉਂਦੇ ਆ ਜਾਂ ਠੀਕ ਹੈ ਇੰਸਟਾ 'ਤੇ ਮੈਨੂੰ ਮੈਸੇਜ ਕਰ ਕਰ ਪੁੱਛਦੇ ਆ ਬਾਈ ਐਂ ਕਿਵੇਂ ਕਰਨਾ ਸੀ, ਉਹ ਕਿਵੇਂ ਕਰਨਾ ਸੀ। ਤੇ ਇੱਕ ਭਰਾ ਨੇ ਮੇਰੇ ਨਾਲ ਮੈਸੇਜ 'ਚ ਗੱਲ ਕੀਤੀ ਸੀ, ਕਹਿੰਦਾ ਬਾਈ ਮੈਂ ਡਾਕਟਰ ਪਲੱਸ ਲਾਈ ਸੀ ਕਬੂਤਰਾਂ ਨੂੰ, ਵੱਧ ਲੱਗ ਗਈ, ਠੀਕ ਹੈ। ਤੇ ਉਦੋਂ ਬਾਅਦ ਉਹਨੇ ਚੱਕ ਕੇ ਕਹਿੰਦਾ ਮੈਂ ਕਾਲੀਆਂ ਮਿਰਚਾਂ ਦਾ ਪਤਾ ਨਹੀਂ ਕਹਿੰਦਾ ਪਾਣੀ ਦੇਤਾ, ਤੇ ਮੇਰੇ ਕਬੂਤਰ ਕਹਿੰਦਾ khurak ਘਟਾ ਗਏ ਯਾਰ, khurak ਹੀ ਨਹੀਂ ਖਾਂਦੇ, ਹੈ ਨਾ। ਤੇ ਇਹ ਕਾਰਨ ਵੀ ਬਈ ਹੋ ਸਕਦਾ ਜਦੋਂ ਆਪਾਂ ਨੂੰ ਜਿਹੜੀ ਚੀਜ਼ ਦੀ ਨੌਲੇਜ ਨਾ ਹੋਵੇ ਨਾ ਚੰਗੀ ਤਰ੍ਹਾਂ, ਉਹ ਚੀਜ਼ ਕਰਨੀ ਨਹੀਂ ਚਾਹੀਦੀ, ਠੀਕ ਹੈ। ਡਾਕਟਰ ਪਲੱਸ ਕੁੱਤਿਆਂ ਵਾਲੀ ਗੋਲੀ ਹੈ ਬਾਈ, ਠੀਕ ਹੈ। ਤੇ ਤੁਸੀਂ ਆਪ ਹਿਸਾਬ ਲਾ ਲਓ ਆਪਾਂ ਜਾਨਵਰਾਂ ਨੂੰ ਲਾਉਣੇ ਆ ਤੇ ਕਿਹੜੇ ਹਿਸਾਬ ਨਾਲ ਲਾਉਣੀ ਹੁੰਦੀ ਹੈ। 100 ਗ੍ਰਾਮ ਦਾ ਜਾਨਵਰ ਹੀ ਹੁੰਦਾ ਮਸਾਂ, ਠੀਕ ਹੈ, ਤੇ ਉਹ 10 ਕਿਲੋ weight ਵਾਲਿਆਂ ਵਾਸਤੇ ਆਉਂਦੀ ਹੈ, ਹੈ ਨਾ। ਇੱਕ ਮੈਨੂੰ ਲੱਗਦਾ ਸ਼ਾਇਦ 20 ਵਾਲਿਆਂ ਵਾਸਤੇ ਵੀ ਆਉਂਦੀ ਹੋਵੇ ਸ਼ਾਇਦ, ਤਾਂ 10 ਕਿਲੋ weight ਹੀ ਮੰਨ ਕੇ ਚੱਲੋ, ਇੱਕ ਗੋਲੀ 10 ਕਿਲੋ weight ਵਾਸਤੇ ਹੈ, ਠੀਕ ਹੈ। 100 ਗ੍ਰਾਮ ਦਾ ਆਪਣਾ ਪੰਛੀ ਹੈ, ਕਿੰਨੇ ਕਬੂਤਰਾਂ ਦੀ ਬਣ ਗਈ ਇੱਕ ਗੋਲੀ, ਤੁਸੀਂ ਆਪ ਹਿਸਾਬ ਲਾਓ, ਫਿਰ ਗੋਲੀ ਇਹ ਕੀ ਕਰਦੇ ਆ, ਕੁੱਟ ਲਈ, ਕੁੱਟ ਕੇ ਠੰਡੇ ਪਾਣੀ 'ਚ ਸਿੱਟੀ, ਵਿੱਚ ਸਿੱਟੀ ਖੰਡ, ਉਹ ਐਂ ਘੋਲ ਕੇ ਦੇਣ ਲੱਗ ਜਾਂਦੇ ਨੇ। ਬਸ ਐਂ ਸਰਿੰਜਾਂ ਭਰੀ ਜਾਂਦੇ, ਦੇਈ ਜਾਂਦੇ ਨੇ, ਠੀਕ ਆ। ਉਹ ਜਿਹੜੀ ਥੱਲੇ ਰਹਿ ਜਾਂਦੀ ਆ, ਉਹ ਲਾਸਟ ਵਾਲੇ ਜਿਹੜੇ ਕਬੂਤਰਾਂ ਨੂੰ ਲੱਗਦੀ ਆ, ਠੀਕ ਆ, ਫਿਰ ਉਹ ਕਬੂਤਰਾਂ ਦੀ ਜੱਖਣਾ ਵੱਢ ਦਿੰਦੀ ਆ। ਕਈ ਕਬੂਤਰਾਂ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਹਨਾ ਸੋਕੇ 'ਚ ਆ ਕੇ, ਕਈ ਕਬੂਤਰ ਹੌਲੀ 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 ਬਿਮਾਰ ਹੁੰਦੇ ਨੇ, ਉਹ ਆਪਾਂ ਨੂੰ ਬਾਅਦ 'ਚ ਜਾ ਕੇ ਪਤਾ ਲੱਗਦਾ। ਕਈ ਭਰਾ ਤਾਂ ਆਪਦੇ ਜਾਨਵਰ ਐਂ ਖਰਾਬ ਕਰ ਲੈਂਦੇ ਆ, ਆਪਦੀ ਗੇਮ ਤਾਂ ਇਹ ਇੱਥੋਂ ਹੀ ਖਰਾਬ ਕਰ ਲੈਂਦੇ ਨੇ, ਡੀਵਰਮਿੰਗ ਤੋਂ ਹੀ। ਸੋ ਇਹਦੇ ਕਰਕੇ ਭਰਾ ਬਣ ਕੇ ਜੇ ਨਾ ਪਤਾ ਹੋਵੇ ਤਾਂ ਕਿਸੇ ਬੰਦੇ ਤੋਂ, ਖਿਡਾਰੀ ਤੋਂ, ਚੰਗੇ ਤੋਂ ਪੁੱਛ ਕੇ, ਠੀਕ ਆ, ਜਾਂ ਕਿਸੇ ਖਿਡਾਰੀ ਨੂੰ ਬੁਲਾ ਕੇ ਫਿਰ ਡੌਂਟਰ ਪਲੱਸ ਜਾਂ ਗੋਲੀ ਜਿਹੜੀ ਵੀ ਲਾਉਣੇ ਉਹ ਲਾ ਲਿਆ ਕਰੋ। ਆਪਾਂ ਤਾਂ ਈਜੀ ਪੈਟੀ ਜ਼ਿਆਦਾ ਵਰਤਦੇ ਆ ਵੀਰੇ, ਡੌਂਟਰ ਆਪਾਂ ਲਾਈ ਨਹੀਂ, ਠੀਕ ਹੈ। ਐਤਕੀ ਉਹ ਦੂਜੀਆਂ ਗੋਲੀਆਂ ਦਾ ਜ਼ਰੂਰ ਦੇਖਾਂਗੇ ਰਿਜ਼ਲਟ, ਜਿਹੜੀਆਂ ਵਰਮ ਆਊਟ ਨੇ ਹਨਾ, ਲਿਆਵਾਂਗੇ, ਦੇਖਾਂਗੇ ਬਾਜ਼ੀਆਂ ਵੇਲੇ, ਪਰ ਪੁਰ ਆ ਜਾਣ ਤੋਂ ਇਦੋਂ ਬਾਅਦ ਉਹੀ ਦੇਖਾਂਗੇ, ਫਿਰ ਆਪਾਂ ਉਹੀ ਲਾਵਾਂਗੇ ਹਨਾ। ਹੁਣ khurak ਦਾ ਤੁਹਾਨੂੰ ਦੱਸਤਾ ਤੇ ਬਾਕੀ ਦੁਬਾਰਾ ਫੇਰ ਦੱਸ ਦਿੰਦਾ। ਇਹਦੇ 'ਚ ਬਈ ਕਣਕ ਹੈਗੀ 10 ਕਿਲੋ, ਠੀਕ ਹੈ, ਮੂੰਗੀ ਹੈ ਇਹਦੇ 'ਚ 2 ਕਿਲੋ, ਮੋਠ ਨੇ ਇਹਦੇ 'ਚ 2 ਕਿਲੋ, ਠੀਕ ਹੈ, ਛੋਲਿਆਂ ਦੀ ਦਾਲ ਹੈ ਇਹਦੇ 'ਚ 1.5 ਕਿਲੋ ਤੇ ਛੋਲੇ ਨੇਗੇ ਇਹਦੇ 'ਚ ਕਿਲੋ, ਤਾਰਾ ਮੀਰਾ ਇਹਦੇ 'ਚ 3 ਕਿਲੋ, ਠੀਕ ਹੈ, ਤੇ ਜਿਹੜੇ ਤਿਲ ਨੇ ਉਹ ਨੇ ਕਿਲੋ, ਠੀਕ ਹੈ। ਇਹ ਬਣ ਗਈ ਆਪਣੀ 20 ਕਿਲੋ khurak, ਮੰਨ ਕੇ ਚਲੋ 20 ਕਿਲੋ ਹੀ ਹੋਊਗੀ, 12 ਕਿਲੋ ਕਣਕ ਹੋਊਗੀ। ਇਹ ਹੁਣ ਆਪਾਂ ਕਰ ਲਈ ਸਾਰੀ ਮਿਕਸ। ਤੇ ਇੱਕ ਗੱਲ ਜ਼ਰੂਰ ਮੇਰੇ ਭਰਾ ਧਿਆਨ ਰੱਖਿਓ, ਜਿਹੜੀ ਤੁਸੀਂ ਕਣਕ ਪਾਉਣੀ ਆ, ਠੀਕ ਆ, ਉਹਨੂੰ ਇੱਕ ਵਾਰੀ ਧੋ ਕੇ ਪਾਣੀ 'ਚ, ਠੀਕ ਆ, ਉਹਨੂੰ ਸੁਕਾ ਕੇ ਫੇਰ ਭਰਾ ਬਣ ਕੇ ਰਲਾ ਕੇ ਪਾਇਓ। ਕਿਉਂਕਿ ਪਤਾ ਕੀ ਹੈ, ਕਣਕ ਆਪਣੀ ਕਈ ਵਾਰੀ ਕਣਕਾਂ 'ਚ ਦਵਾਈ ਵੀ ਰੱਖੀ ਹੁੰਦੀ ਹੈ, ਵੈਸੇ ਵੀ ਤੁਹਾਨੂੰ ਪਤਾ ਕਿੰਨੀਆਂ ਦਵਾਈਆਂ ਲੱਗਦੀਆਂ ਹਨਾ ਕਣਕਾਂ ਨੂੰ, ਤੇ ਇਹ ਸਾਰੇ ਤੁਸੀਂ ਭਰਾ ਜਾਣਦੇ ਵੀ ਹੋ ਹਨਾ, ਆਪਣਾ ਰੇਹ ਸਪਰੇਅ ਕਿੰਨੀ ਹੁੰਦੀ ਹੈ। ਸੋ ਇਹਦੇ ਕਰਕੇ ਇੱਕ ਵਾਰੀ ਪਾਣੀ 'ਚ ਉਹਨੂੰ ਡੁਬੋ ਕੇ ਕੱਢ ਕੇ ਚੰਗੀ ਤਰ੍ਹਾਂ ਮਸਲ ਕੇ ਹਨਾ, ਤੇ ਫੇਰ ਉਹਨੂੰ ਛਾਵੇਂ ਸੁਕਾ ਕੇ, ਠੀਕ ਹੈ, ਫੇਰ ਜਾਨਵਰਾਂ ਨੂੰ ਪਾਇਆ ਕਰੋ। ਜਾਨਵਰ ਯਾਰ ਬਿਮਾਰ ਹੀ ਨਹੀਂ ਹੁੰਦੇ ਤੁਹਾਡੇ। ਆਪਾਂ ਕੀ ਕਰਦੇ ਆਂ, ਹੁੰਦੀ ਆ ਕੂੜੇ ਵਾਲੀ ਹੁੰਦੀ ਆ ਕਣਕ, ਚੱਕ ਕੇ ਪਾਈ ਜਾਂਦੇ ਆ, ਠੀਕ ਆ, ਉਹਦੇ ਜਿਹੜੀ ਗੰਦ ਹੁੰਦਾ, ਮਿੱਟੀ ਘੱਟਾ ਹੁੰਦਾ, ਠੀਕ ਆ, ਉਹ ਕਬੂਤਰਾਂ ਨੂੰ ਖਰਾਬ ਕਰਦਾ, ਬਾਅਦ 'ਚ ਕਬੂਤਰ ਬਿਮਾਰ ਹੋਈ ਜਾਂਦੇ ਆ। ਇੱਕ ਚੀਜ਼ ਆਪਣੀ ਇਹਦੇ 'ਚ ਰਹਿ ਗਈ ਬਾਈ, ਉਹ ਆਪਾਂ ਲਿਆਉਣੀ ਆ, ਲਿਆ ਕੇ ਪਾਵਾਂਗੇ ਸਰੋਂ, ਠੀਕ ਹੈ। ਸਰੋਂ ਆਪਾਂ ਇਹਦੇ 'ਚ ਤੁਸੀਂ ਐਂ ਹਿਸਾਬ ਲਾ ਲਓ ਵੀ 4 ਕਿਲੋ ਵਾਂਗੂ ਸਰੋਂ ਪਾਵਾਂਗੇ, ਕਿਉਂ ਸਰੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ ਹਨਾ। ਤਾਰਾ ਮੀਰਾ ਜਿਹੜਾ ਬਾਈ, ਠੀਕ ਹੈ, ਇਹ ਜੀ ਨਹੀਂ ਪੈਣ ਦਿੰਦਾ, ਕੜੱਤਣ 'ਚ ਹੁੰਦਾ। ਬਾਕੀ ਇਹ ਇਕੱਲੇ ਅੰਦਰਲੇ ਜੀਆਂ ਵਾਸਤੇ ਨਹੀਂ, ਇਹ ਬਾਹਰਲੇ ਜੀਆਂ ਵਾਸਤੇ ਵੀ ਬਹੁਤ ਚੰਗਾ। ਪੁੱਛੋ ਕਿਉਂ? ਕਿਉਂਕਿ ਬਾਈ ਜਦੋਂ ਇਹ ਅੰਦਰ ਜਾਊਗਾ, ਐਟੋਮੈਟਿਕ ਖੂਨ 'ਚ ਕੜੱਤਣ ਆਊਗੀ ਤੇ ਜਿਹੜੇ ਬਾਹਰੋਂ ਵੀ ਜੀ ਖੰਘ ਖੁੰਘ ਖਾਂਦੇ ਨੇ, ਠੀਕ ਹੈ, ਉਹ ਵੀ ਖਾਣੋਂ ਹਟ ਜਾਣਗੇ ਜਾਨਵਰਾਂ ਦੇ। ਤੇ ਤਾਰੇ ਮੀਰੇ ਦਾ ਆਪਾਂ ਨੂੰ ਇਹ ਬਹੁਤ ਜ਼ਿਆਦਾ ਫਾਇਦਾ, ਠੀਕ ਹੈ। ਤਾਰਾ ਮੀਰਾ ਜ਼ਰੂਰ ਵਿੱਚ ਪਾਇਓ। ਲੈ ਇਹ ਹੁਣ ਆਪਣੀ ਹੋ ਗਈ khurak ਰੈਡੀ। ਹੁਣ ਇਹ ਆਪਾਂ ਪਾਉਣ ਲੱਗੇ ਆ।
ਬਾਬਾ ਸੁੱਖ ਰੱਖੇ, ਗਾਂਹ ਜਿਵੇਂ ਜਿਵੇਂ ਹੋਣਗੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਚੱਲਾਂਗੇ, ਠੀਕ ਹੈ। ਬਸ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ ਤੁਸੀਂ। ਲਵ you ਆ ਸਾਰੇ।